ਪ੍ਰਤਾਪ ਸਿੰਘ ਕੈਰੋਂ ਇੱਕ ਜਾਣਿਆ ਪਛਾਣਿਆ ਨਾਮ ਹੈ, ਪੰਜਾਬ ਦੇ ਮੁੱਖ ਮੰਤਰੀ ਰਹੇ ਨੇ। ਉਹਨਾਂ ਦੇ ਗ੍ਰੈਂਡਸਨ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜੇ ਕਿ ਸ਼ਾਇਦ ਬਾਦਲ ਸਾਹਿਬ ਦੇ ਇਹਨਾਂ ਦੇ ਬ੍ਰਦਰ ਇਨ ਲਾਅ ਵੀ ਨੇ, ਇਹ ਪਾਰਟੀ ਛੱਡ ਕੇ ਕਿਉਂ ਚਲੇ ਗਏ ਸੀ?
ਇਹ ਤੇ ਇਹ ਵੀ ਵੇਖੋ ਉਹਨਾਂ ਕੱਢਿਆ ਹੀ ਆ ਜੀ, ਇਹ ਚੱਲੇ ਗਿਆ ਕੋਈ ਨਹੀਂ ਜੀ। ਮੇਰੀ ਬੇਨਤੀ ਸੁਣਿਓ, ਗਿਆ ਕੋਈ ਨਹੀਂ ਆ। ਜਿੰਨੇ ਵੀ ਤੁਸੀਂ ਸਾਨੂੰ ਪੁਰਾਣੇ ਅਕਾਲੀ ਟਕਸਾਲੀ ਕਹਿ ਲਓ, ਕੁਛ ਕਹਿ ਲਓ, ਪਰਿਵਾਰ ਕਹਿ ਲਓ, ਕੋਈ ਕਹਿ ਲਓ, ਸਾਨੂੰ ਸਾਰਿਆਂ ਨੂੰ ਧੱਕੇ ਮਾਰ ਮਾਰ ਕੱਢਿਆ ਇਹਨਾਂ ਨੇ। ਕੈਰੋਂ ਸਾਹਿਬ ਵੀ ਗਏ ਨਹੀਂ, ਕੈਰੋਂ ਸਾਹਿਬ ਨੂੰ ਵੀ ਪਤਾ ਹੀ ਉਦੋਂ ਲੱਗਦਾ ਜਦੋਂ ਚਿੱਠੀ ਕੱਢੀ ਆ, ਕੱਢਤਾ ਜੀ, ਇੰਨੇ ਸਾਲ ਹੀ ਕੱਢਤਾ ਜੀ।
ਇਹਨਾਂ ਕੋਲੋਂ ਡਰ ਲੱਗਦਾ ਸੀ?
ਇਹ ਤੇ ਉਹੀ ਦੱਸ ਸਕਦੇ ਜੀ, ਅਸੀਂ ਪ੍ਰਧਾਨ ਜੀ ਦੱਸ ਸਕਦੇ, ਅਸੀਂ ਕੀ ਦੱਸ ਸਕਦੇ ਹਾਂ, ਪਰਿਵਾਰ ਆ, ਇਹ ਤੇ ਉਹ ਦੱਸ ਸਕਦੇ ਜੀ।
ਪਰ ਇਹਨਾਂ ਨੇ ਜਾਣ ਕਰਕੇ ਪਾਰਟੀ ਕਮਜ਼ੋਰ ਨਹੀਂ ਹੋਈ? ਸਾਰੇ ਜਿਹਨਾਂ ਬੰਦਿਆਂ ਨੇ ਛੱਡਿਆ ਅਕਾਲੀ ਦਲ।
ਮੈਂ ਕਹਿੰਦਾ ਹਿੱਲ ਗਈ ਆ ਜੀ, ਕਮਜ਼ੋਰ ਕਹਿੰਦੇ ਜੀ, ਨੀਆਂ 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 ਹਿੱਲ ਗਈਆਂ ਜੀ।
ਤਿੰਨ ਸੀਟਾਂ ਰਹਿ ਗਈਆਂ।
ਐਵੇਂ ਜੋ ਮਰਜ਼ੀ ਬੜਕਾਂ ਮਾਰੀਆਂ, ਸਵਾਏ ਇੱਕ ਦੂਜੇ ਤੋਂ ਦੂਸ਼ਣਬਾਜ਼ੀ ਤੋਂ। ਕੋਈ ਵੀ ਆ, ਭਾਵੇਂ ਆ ਕਾਂਗਰਸ ਆ, ਭਾਵੇਂ ਆਪ ਆ, ਭਾਵੇਂ ਇਹ ਨੇ, ਸਵਾਏ ਦੂਸ਼ਣਬਾਜ਼ੀ ਤੋਂ ਕਿ ਤੂੰ ਆਹ ਕੀਤਾ, ਤੂੰ ਆਹ ਕੀਤਾ, ਹੁਣ ਆਹ ਵੀ ਜਿਹੜੇ ਲੱਗੇ ਆ, ਤੂੰ ਆਹ ਕੀਤਾ, ਸਵਾਏ ਦੂਸ਼ਣਬਾਜ਼ੀ ਤੋਂ ਦੱਸੋ ਪੰਜਾਬ ਦਾ ਕਿਸੇ ਨੂੰ ਚਿੱਤ ਚੇਤਾ ਹੈਗਾ ਆ?